ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਦੇ ਹੜ੍ਹ ਆਏ ਆ ਨਾ ਪੰਜਾਬ ਦੇ ਵਿੱਚ, ਤੇ ਇਹ ਚਿੰਤਾ ਤੇ ਹੁੰਦੀ ਹੈ, ਪਰ ਇੱਕ ਮਨ ਨੂੰ ਬੜੀ ਤਸੱਲੀ ਹੋਈ ਕਿ ਕੌਮ ਦੇ ਅੰਦਰ ਜਜ਼ਬਾ ਹੈ। ਇਹ ਸਿੱਖ ਦੇਸ਼ ਦੇ ਕਿਸੇ ਵੀ ਕੋਨੇ 'ਚ ਬੈਠਾ ਹੈ, ਇੱਕ ਤੇ ਉਹ ਆਪਣੇ ਪੰਜਾਬ ਦਾ ਦਰਦ ਮਹਿਸੂਸ ਕਰਦਾ ਤੇ ਆਪਣੇ ਜਜ਼ਬਾਤ ਪ੍ਰਗਟ ਕਰਦਾ। ਤਾਂ ਹਰੇਕ ਦੇ ਮਨ ਵਿੱਚ ਇਹ ਹੁੰਦਾ ਕਿ ਮੈਂ ਇਹ ਜਿੱਦਾਂ ਸਾਡੇ ਗਾਇਕ ਵੀਰ ਹੈ, ਇਹਨਾਂ ਨੇ ਵੱਡਾ ਯੋਗਦਾਨ ਪਾਇਆ। ਜਿੱਥੇ ਸਰਕਾਰਾਂ ਫੇਲ ਹੋ ਗਈਆਂ ਨੇ, ਉੱਥੇ ਗੁਰੂ ਨਾਨਕ ਦੀ ਵਿਚਾਰਧਾਰਾ ਨੇ ਕੰਮ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਬਖਸ਼ੇ ਹੋਏ ਸੰਸਕਾਰਾਂ ਨੇ ਕੰਮ ਕੀਤਾ। ਤੇ ਬੜੀ ਤਸੱਲੀ ਜਿਹੀ ਤੇ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਵੀ ਇਹ ਦੁੱਖ ਦੀ ਘੜੀ ਦੇ ਵਿੱਚ ਦੇਸ਼ ਵਿਦੇਸ਼ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠੇ ਹੈ, ਵੱਡੇ ਪੱਧਰ ਤੇ ਜਿਹੜਾ ਇਹ ਯੋਗਦਾਨ ਪਾ ਰਹੇ ਹੈ। ਮੈਂ ਕਹਿੰਦਾ ਕਿ ਇਸੇ ਤਰ੍ਹਾਂ ਜਜ਼ਬਾ ਬਣਿਆ ਰਹੇ। ਜਿਨ੍ਹਾਂ ਦੇ ਘਰ ਘਰ ਤਬਾਹ ਹੋ ਗਏ ਨੇ, ਇੰਨੀ ਬਰਬਾਦੀ ਹੋ ਗਈ ਹੈ, ਕੌਮ ਇੱਕ ਤਰਤੀਬ ਬਣਾ ਕੇ ਨਾ ਤੇ ਪਿੰਡ ਪਿੰਡ ਵੰਡ ਕੇ, ਘਰ ਘਰ ਵੰਡ ਕੇ ਚੰਗੀ ਤਰ੍ਹਾਂ ਵੇਖੇ ਤੇ ਉਹਨਾਂ ਨੂੰ ਉਸੇ ਰੂਪ 'ਚ ਬਣਾ ਕੇ ਦੇਵੇ। ਮੇਰਾ ਖਿਆਲ ਹੈ ਕੌਮ ਕੋਲ ਪੈਸੇ ਦੀ ਘਾਟ ਕੋਈ ਨਹੀਂ ਹੈ। ਤੇ ਤਰਤੀਬ ਦੇ ਨਾਲ ਜਦੋਂ ਕੰਮ ਕਰਨਗੇ ਨਾ, ਤੇ ਪਤਾ ਲੱਗੇਗਾ ਵੀ ਵਾਕਿਆ ਹੀ ਕਿਆ ਬਾਤ ਹੈ। ਤੇ ਜਿਹੜੇ ਡੁੱਬਣ ਵਾਲੇ ਹੈ ਨਾ, ਉਹ ਵੀ ਸ਼ਰਮਿੰਦਗੀ ਦੇ ਨਾਲ ਖੁਦ ਹੀ ਡੁੱਬਣਗੇ। ਅਸੀਂ ਤੇ ਡੋਬਿਆ ਸੀ ਤੇ ਇਹ ਤਰ ਗਏ ਨੇ। ਗੁਰੂ ਨਾਨਕ ਪਾਤਸ਼ਾਹ ਨੇ ਇਹ ਜਦੋਂ ਉਦਾਸੀਆਂ ਕੀਤੀਆਂ ਸੀ ਨਾ, ਤੇ ਕਵੀ ਸੰਤੋਖ ਸਿੰਘ ਲਿਖਦੇ ਨੇ ਵੀ ਜਿਹੜੇ ਇਹ ਇੱਦਾਂ ਲੱਗਦਾ ਸੀ ਵੀ ਗੁਰੂ ਨਾਨਕ ਪਾਤਸ਼ਾਹ ਦਾ ਤੇ ਕਲਯੁਗ ਦਾ ਯੁੱਧ ਹੋ ਰਿਹਾ ਆਪਸ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਇਹ ਸੀ ਕਿ ਇਹ ਕਲਯੁਗ ਕਹਿੰਦੇ ਕਿ ਮੈਂ ਸਾਰੇ ਡੋਬ ਦੇਣੇ ਨੇ, ਵੀ ਇਹ ਡੁੱਬਣੇ ਨੇ। ਕਲਯੁਗ ਕਹੈ ਪਾਪੀ ਡੁੱਬ ਜਾਹੇ, ਬਾਬਾ ਕਹੈ ਹਮ ਸਗਲ ਤਰਾਹੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ ਅਸੀਂ ਤਾਰਨੇ ਨੇ। ਉਹਨਾਂ ਨੇ ਫਿਰ ਤਾਰੇ। ਉਹਨਾਂ ਕੌਡੇ ਵਰਗੇ, ਮਲਕ ਭਾਗੋ ਵਰਗੇ, ਸੱਜਣ ਠੱਗ ਵਰਗੇ, ਭੂਮੀਏ ਚੋਰ ਵਰਗੇ, ਤੇ ਰਾਜੇ ਸ਼ਿਵਨਾਭ ਵਰਗੇ ਤੇ ਪਤਾ ਨਹੀਂ ਅਨੇਕਾਂ ਹੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਤਾਰੇ। ਤੇ ਇਸ ਕਰਕੇ ਇਹ ਸਾਡੀ ਜਿਹੜੀ ਬਿਰਤੀ ਹੈ, ਉਹ ਖੁਸ਼ੀ ਵਿੱਚੋਂ ਖੁਸ਼ੀ ਲੱਭਣ ਦੀ ਹੈ ਤੇ ਤਾਰਨ ਦੀ ਬਿਰਤੀ ਹੈ, ਗੁਰੂ ਨਾਨਕ ਸਾਹਿਬ ਨੇ ਦਿੱਤੀ। ਤੇ ਜੇ ਕਿਤੇ ਕੌਮ ਨੇ ਇਹ ਜਜ਼ਬਾ ਦਿਖਾ ਦਿੱਤਾ ਕਿ ਜਿਹੜੇ ਤੁਸੀਂ ਉਜਾੜੇ ਹੈ ਬੜੇ ਤਰੀਕੇ ਦੇ ਨਾਲ ਪਾਣੀ ਛੱਡ ਕੇ, ਕਿਉਂਕਿ ਹੁਣ ਤੇ ਇਹਨਾਂ ਦੀਆਂ ਕਰਤੂਤਾਂ ਬਾਹਰ ਆ ਰਹੀਆਂ, ਫਿਰ ਉਹਨਾਂ ਨੂੰ ਪਤਾ ਲੱਗ ਜਾਵੇਗਾ ਵੀ ਅਸੀਂ ਤਾਂ ਇਹਨਾਂ ਨੂੰ ਡੋਬਿਆ ਸੀ ਤੇ ਇਹ ਤੇ ਆਪਣੇ ਪੈਰਾਂ ਤੇ ਬੜੀ ਛੇਤੀ ਖੜ੍ਹ ਗਏ ਨੇ। ਤੇ ਉਹਦੇ ਪਿੱਛੇ ਤਾਕਤ ਕਿਹੜੀ ਹੈ? ਇਹ ਅਟਕਾਂ ਨੂੰ ਬੰਨ੍ਹ ਪਾਉਣ ਵਾਲੇ ਨੇ। ਇਹ ਗੁਰੂ ਨਾਨਕ ਦੇ ਸਿੱਖ ਨੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ। ਮਹਾਰਾਜ ਕਿਰਪਾ ਕਰੇ, ਇਹ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ, ਇਸ ਤਰ੍ਹਾਂ ਇਹ ਜਜ਼ਬਾ ਜਿਹੜਾ ਹੈ ਇਹ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।